ਈਵਨ ਕਿ ਬੇਕਰਸਫੀਲਡ, ਕਰਨ ਕਾਉਂਟੀ, ਕੈਲੀਫੋਰਨੀਆ ਤੇ ਸਾਰੇ ਦਾ ਸਾਰਾ ਅਮਰੀਕਾ ਜਿਹੜਾ ਹੈਗਾ, ਉਹ ਸੋਚ ਕੇ ਹੈਰਾਨ ਹੋ ਗਿਆ ਕਿ ਜਿਹੜੇ ਬਾਰਡਰ ਪੈਟਰੋਲ ਆਫੀਸਰਸ ਨੇ, ਉਹ ਤੁਹਾਡੇ ਨਾਲ ਕਿਸ ਤਰ੍ਹਾਂ ਬਿਹੇਵ ਕਰ ਸਕਦੇ ਨੇ। ਇਹ ਸਾਰੀ ਦੀ ਸਾਰੀ ਫੁਟੇਜ ਜਿਹੜੀ ਹੈਗੀ ਹੈ, ਨਾਲ ਦੀ ਨਾਲ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਐਲਏ ਟਾਈਮਜ਼ ਦੇ ਵਿੱਚ ਉਹਨਾਂ ਨੇ ਇਹਨੂੰ ਸਾਰੇ ਨੂੰ ਕਵਰ ਵੀ ਕੀਤਾ ਹੈ। ਔਰ ਅਰਨੈਸਟੋ ਕਾਂਪੋਸ ਇਸ ਨਾਂ ਦਾ ਇੱਕ ਵਿਅਕਤੀ ਜਿਹੜਾ ਬੇਕਰਸਫੀਲਡ ਦੇ ਵਿੱਚ ਆਪਣੀ ਇੱਕ ਗਾਰਡਨਿੰਗ ਸਰਵਿਸਿਜ਼ ਦਾ ਬਿਜ਼ਨਸ ਚਲਾਉਂਦਾ ਹੈ, ਉਹ ਆਪਣੇ ਪਿਕਅਪ ਟਰੱਕ ਦੇ ਵਿੱਚ ਬੈਠਾ ਸੀ, ਉਹਦੇ ਨਾਲ ਉਹਦਾ ਇੱਕ ਮੁਲਾਜ਼ਮ ਸੀ। ਉਹ ਦੋਨੋਂ ਜਣੇ ਜਾ ਰਹੇ ਸੀ ਤੇ ਜਦੋਂ ਕਿਸੇ ਨੇ ਉਹਨਾਂ ਦੇ ਟਰੱਕ ਨੂੰ ਰੋਕਿਆ ਤਾਂ ਉਹਨਾਂ ਨੇ ਦਿਖਾਇਆ ਕਿ ਅਸੀਂ ਬਾਰਡਰ ਪੈਟਰੋਲ ਆਂ, ਰੋਕੋ ਭਾਈ, ਇਹ ਵਿਖਾਓ ਵੀ ਤੁਹਾਡੇ ਕੋਲ ਲੀਗਲਾਈਜੇਸ਼ਨ ਹੈ ਜਾਂ ਨਹੀਂ ਹੈ। ਅਰਨੈਸਟੋ ਨੇ ਕਿਹਾ ਕਿ ਹਾਂਜੀ, ਮੈਂ ਇੱਥੇ ਸਿਟੀਜ਼ਨ ਆ ਅਮਰੀਕਾ ਦੇ ਵਿੱਚ, ਮੈਂ 30 ਸਾਲ ਤੋਂ ਇੱਥੇ ਰਹਿਣਾ ਤੇ 10 ਸਾਲ ਤੋਂ ਮੈਂ ਸਿਟੀਜ਼ਨ ਆ। ਉਹਨੇ ਆਪਣੀ ਆਈਡੀ ਕੱਢੀ ਤੇ ਨਾਲ ਦੀ ਨਾਲ ਬਾਰਡਰ ਪੈਟਰੋਲ ਆਫੀਸਰ ਨੂੰ ਦਿੱਤੀ। ਉਸੇ ਵੇਲੇ ਬਾਰਡਰ ਪੈਟਰੋਲ ਦੇ ਦੂਸਰੇ ਆਫੀਸਰ ਨੇ ਅਰਨੈਸਟੋ ਦਾ ਜਿਹੜਾ ਪਿਕਅਪ ਟਰੱਕ ਸੀ, ਉਹਦੇ ਟਾਇਰ ਸੀ ਜਿਹੜੇ, ਉਹਨਾਂ ਨੂੰ ਕੱਟਤਾ, ਉਹਨਾਂ ਨੂੰ ਸਲੈਸ਼ ਕਰਤਾ, ਉਹਦੀ ਸਾਰੀ ਹਵਾ ਕੱਢਤੀ ਤੇ ਟਾਇਰ ਉੱਥੇ ਹੀ ਫਲੈਟ ਹੋ ਗਏ। ਅਰਨੈਸਟੋ ਨੂੰ ਪੁੱਛਿਆ ਵੀ ਆਹ ਕੀ ਗੱਲ ਹੈ? ਮੇਰੀ ਆਈਡੀ ਤੁਹਾਡੇ ਕੋਲ ਹੈ, ਜਿਹੜੀ ਆਰਾਮ ਦੇ ਨਾਲ ਮੈਂ ਗੱਡੀ ਖੜੀ ਕੀਤੀ ਹੋਈ ਹੈ, ਤੇ ਤੁਸੀਂ ਆਹ ਕੀ ਕੀਤਾ ਹੈਗਾ? ਔਰ ਉਸ ਤੋਂ ਬਾਅਦ ਆਫੀਸਰ ਨੇ ਜਵਾਬ ਦਿੱਤਾ ਜੀ, "I am not going to argue with you. You did what you did, I did what I did." And ਉਸ ਤੋਂ ਬਾਅਦ ਵਲ ਜਿਹੜਾ ਦੂਸਰਾ ਵਿਅਕਤੀ ਅਰਨੈਸਟੋ ਦੇ ਨਾਲ ਬੈਠਾ ਸੀ, ਉਸ ਦਾ ਅਸਾਈਲਮ ਫਾਈਲ ਕੀਤਾ ਹੋਇਆ ਸੀ, ਉਹਦੇ ਕੋਲੇ ਆਪਣਾ ਇੱਕ ਲਾਇਰ ਸੀ ਤੇ ਉਸ ਤੋਂ ਬਾਅਦ ਉਹਦੀ ਹੀਅਰਿੰਗ ਜਿਹੜੀ ਸੀ ਉਹ ਸਕੇਜੂਲਡ ਸੀ। ਸੋ ਡੇਟ ਉਹਦੀ ਪਈ ਹੋਈ ਸੀ ਕੋਰਟ ਦੇ ਵਿੱਚ ਤੇ ਉਹਨਾਂ ਨੇ ਇਹ ਸਾਰੀ ਗੱਲ ਦੱਸੀ ਤੇ ਆਫੀਸਰਸ ਨੇ ਇਸ ਗੱਲ ਦਾ ਮਜ਼ਾਕ ਦੇ ਹਿਸਾਬ ਦੇ ਨਾਲ ਉਹਨਾਂ ਨਾਲ ਵਾਪਸੀ ਤੇ ਗੱਲ ਕੀਤੀ ਤੇ ਉਸ ਤੋਂ ਬਾਅਦ ਜਿਹੜਾ ਦੂਸਰਾ ਵਿਅਕਤੀ ਸੀ ਉਹਨੂੰ ਬਾਹਰ ਕੱਢਿਆ, ਉਹਦੀਆਂ ਸਾਰੀਆਂ ਬਿਲੋਂਗਿੰਗਸ ਸੀ, ਸਾਰੀਆਂ ਉਹਦੀਆਂ ਚੀਜ਼ਾਂ ਬਾਹਰ ਕੱਢੀਆਂ ਤੇ ਉਸ ਨੂੰ ਗ੍ਰਿਫਤਾਰ ਕੀਤਾ। ਨਾਲ ਦੀ ਨਾਲ ਅਰਨੈਸਟੋ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਔਰ ਉਸ ਨੂੰ ਕਿਹਾ ਗਿਆ, ਕਹਿੰਦੇ ਤੈਨੂੰ ਏਲੀਅਨ ਸਮਗਲਿੰਗ ਦੇ ਵਿੱਚ ਗ੍ਰਿਫਤਾਰ ਕੀਤਾ ਜਾ ਰਿਹਾ ਹੈ, ਅਰੈਸਟ ਕੀਤਾ ਜਾ ਰਿਹਾ ਹੈ, ਕਿਉਂਕਿ ਇੱਕ ਵਿਅਕਤੀ ਜਿਹੜਾ ਤੇਰੇ ਨਾਲ ਬੈਠਾ ਹੋਇਆ ਸੀ ਉਹ ਲੀਗਲ ਨਹੀਂ ਹੈਗਾ, ਇਸ ਕਰਕੇ ਤੂੰ ਏਲੀਅਨ ਸਮਗਲਿੰਗ ਕਰ ਰਿਹਾ ਤੇ ਤੂੰ ਵੀ ਸਾਡੇ ਨਾਲ ਹੀ ਚੱਲ।
I don't know why he popped my tires. He already have He already have my license.
He had a reason. Yeah, but you did something that made
No, the truck was off. The window was open like that.
I'm not trying to argue with you, man.
Okay.
He did it for a reason.
I'm gonna have to break your window. Do you understand? That's your fault. I'm gonna have to break the window if you do not open it.
He's in my process in immigration. He have a lawyer and
Oh, abogado.
Yeah.
Okay, lawyer. That's good. You stand by. I gotta run your ID, okay?
Yeah, right.
You cannot take off just
I'm not taking on. You have my license. Why I'm gonna take off?
I'm not gonna argue with you, boss.
So
You did what you did. I did what I did. That's all it is.
You're under arrest right now for alien smuggling.
Actual federal felony.
Go, go.
Hey, I'm gonna tell you, if you resist, we will have a fight. Is that what you want? Hey, I already let you talk.
The guy.
You already admitted to me you're transporting someone that's illegal.
Pero the guy have a case.
ਪਹਿਲਾਂ ਗੱਲ ਕਰਦੇ ਹਾਂ ਜੀ ਆਫੀਸਰਸ ਦੀ। ਜਦੋਂ ਏਲੀਅਨ ਸਮਗਲਿੰਗ ਦੇ ਵਿੱਚ ਅਰਨੈਸਟੋ ਨੂੰ ਅਰੈਸਟ ਕੀਤਾ ਗਿਆ, ਆਫੀਸਰਸ ਦਾ ਕਹਿਣਾ ਸੀ, "You are under arrest now for alien smuggling felony." ਇਹ ਹੈਗੀ ਹੈ ਜੀ, ਬਹੁਤ ਵੱਡਾ ਕ੍ਰਾਈਮ ਹੈ। ਸੋ ਉਹਦੇ ਵਿੱਚ ਉਹਨੂੰ ਵੀ ਗ੍ਰਿਫਤਾਰ ਕਰ ਲਿਆ, ਜਿਹੜਾ ਦੂਸਰਾ ਨਾਲ ਵਿਅਕਤੀ ਬੈਠਾ ਸੀ ਉਹਨੂੰ ਵੀ ਗ੍ਰਿਫਤਾਰ ਕਰ ਲਿਆ। ਵੈਸੇ ਦੱਸਿਆ ਇਹ ਜਾ ਰਿਹਾ ਹੈ ਕਿ ਅਰਨੈਸਟੋ ਨੂੰ 4 ਘੰਟੇ ਬਾਅਦ ਉਹਦਾ ਰੈਕੋਰਡ ਸਾਰਾ ਚੈੱਕ ਕਰਕੇ ਛੱਡ ਦਿੱਤਾ ਗਿਆ ਸੀ। ਵੈਲ, ਇਸ ਸਾਰੇ ਇਨਸੀਡੈਂਟ ਦੇ ਵਿੱਚ ਜੇ ਤੁਸੀਂ ਵੇਖੋ ਤਾਂ ਆਫੀਸਰਸ ਕਹਿ ਰਹੇ ਨੇ, "ਸ਼ੀਸ਼ਾ ਥੱਲੇ ਕਰ, ਸ਼ੀਸ਼ਾ ਥੱਲੇ ਕਰ, ਨਹੀਂ ਤਾਂ ਮੈਂ ਸ਼ੀਸ਼ਾ ਤੋੜ ਦੇਣਾ ਹੈ।" ਅਰਨੈਸਟੋ ਨੇ ਪੁੱਛਿਆ ਕਿ ਪ੍ਰੋਬਲਮ ਕੀ ਹੈ? ਉਹਨੇ ਕੁਝ ਨਹੀਂ ਬੋਲਿਆ, ਉਹ ਕਹਿੰਦਾ ਜੀ ਸ਼ੀਸ਼ਾ ਥੱਲੇ ਕਰ। ਜਿਹੜਾ ਨਾਲ ਵਿਅਕਤੀ ਬੈਠਾ ਸੀ ਅਲੇਜੈਂਡਰੋ, ਉਸ ਨੂੰ ਨੀਚੇ ਉਤਾਰ ਕੇ ਜਿਸ ਹਿਸਾਬ ਨਾਲ ਉਹਨੂੰ ਫੜਿਆ ਗਿਆ, ਇਹ ਸਾਰਾ ਕੁਝ ਕਿਸੇ ਨੂੰ ਵੀ ਡਿਸਟਰਬ ਕਰ ਸਕਦਾ ਹੈ। USCBP ਜਦੋਂ ਉਹਨਾਂ ਨਾਲ ਗੱਲ ਕੀਤੀ ਗਈ ਵੀ ਭਾਈ ਬਾਰਡਰ ਪੈਟਰੋਲ ਦੇ ਲੋਕ ਜਿਹੜੇ ਨੇਗੇ ਉਹ ਬੇਕਰਸਫੀਲਡ ਦੇ ਵਿੱਚ ਕੀ ਕਰ ਰਹੇ ਨੇ? ਬਾਰਡਰ ਪੈਟਰੋਲ ਬਾਰਡਰ ਦੇ ਉੱਪਰ ਹੁੰਦੀ ਹੈ, 100 ਮੀਲ ਦੇ ਵਿੱਚ ਵਿੱਚ ਉਹ ਕਿਸੇ ਨੂੰ ਵੀ ਅਰੈਸਟ ਕਰ ਸਕਦੀ ਸੀ ਤੇ ਉਸ ਵੇਲੇ ਉਹ 100 ਮੀਲ ਤੋਂ ਅੱਗੇ ਜਾ ਕੇ ਨਹੀਂ ਸੀ ਅਰੈਸਟ ਕਰ ਸਕਦੀ। ਜੇ ਬੇਕਰਸਫੀਲਡ ਦੀ ਗੱਲ ਕੀਤੀ ਜਾਵੇ ਤਾਂ ਬੇਕਰਸਫੀਲਡ ਤਾਂ ਬਾਰਡਰ ਤੋਂ ਤਕਰੀਬਨ 300 ਮੀਲ ਦੂਰ ਹੈ। ਉਹਨਾਂ ਦੇ ਜਿਹੜੇ ਏਜੰਸੀ ਹੈ ਉਹਨਾਂ ਦੀ, ਉਸ ਤੋਂ 300 ਮੀਲ ਦੂਰ ਹੈ। USCBP ਨੇ ਕਿਹਾ ਜੀ ਆਪਰੇਸ਼ਨ ਰਿਟਰਨ ਟੂ ਸੈਂਡਰ ਜਿਹੜਾ ਸੀ, ਇਸ ਦੇ ਤਹਿਤ 60 ਆਫੀਸਰ ਜਿਹੜੇ ਨੇਗੇ ਉਹ ਬੇਕਰਸਫੀਲਡ ਦੇ ਵਿੱਚ ਭੇਜੇ ਗਏ ਸੀ। ਲੇਕਿਨ ਜਦੋਂ ਇਹ ਸਾਰੇ ਕੇਸਿਸ ਦਾ ਬਹੁਤ ਜ਼ਿਆਦਾ ਰੌਲਾ ਪੈ ਗਿਆ ਤਾਂ ਉਸ ਤੋਂ ਬਾਅਦ ਇਹ ਆਫੀਸਰਸ ਜਿਹੜੇ ਨੇ ਇਹ ਵਾਪਸ ਆਪਣੇ ਯੂਨਿਟ ਦੇ ਵਿੱਚ ਭੇਜ ਦਿੱਤੇ ਗਏ ਸੀ।